ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ। ਪਲੀਜ਼ ਸੌਰੀ ਹਨਾ, ਮੇਰੀ ਆਵਾਜ਼ ਹੈ ਜਿਹੜੀ ਉਹ ਅੱਜ ਕਲੀਅਰ ਨਹੀਂ, ਪੂਰਾ ਵੀਕ ਹੋ ਗਿਆ ਮੇਰਾ ਹਲੇ ਤੱਕ ਹਨਾ, ਇਹ ਵਾਇਰਲ ਹੈ ਜਿਹੜਾ ਉਹ ਠੀਕ ਨਹੀਂ ਹੋਇਆ, ਮੇਬੀ ਹੌਲੀ ਹੌਲੀ ਹੋ ਜਾਏਗਾ। ਇਸ ਲਈ ਪਲੀਜ਼ ਮੇਰੀ ਆਵਾਜ਼ ਹੈ ਜਿਹੜੀ ਉਹ ਤੁਹਾਨੂੰ ਅੱਜ ਨਾ ਜ਼ਿਆਦਾ ਫਟੀ ਫਟੀ ਹੋਏਗੀ, ਇਸ ਲਈ ਮੈਂ ਜ਼ਿਆਦਾ ਵੀਡੀਓਜ਼ ਨਹੀਂ ਬਣਾ ਰਹੀ, ਇੱਕ ਦੋ ਵੀਡੀਓਜ਼ ਬਣਾ ਰਹੀ ਹਾਂਗੀ, ਬਣਾਈਆਂ ਨੇ, ਨਹੀਂ ਜ਼ਿਆਦਾ ਨਹੀਂ ਬਣਾ ਰਹੀ, ਕਿਉਂਕਿ ਜਿੰਨੀ ਦੇਰ ਆਪਣਾ ਹਨਾ ਆਵਾਜ਼ ਨਹੀਂ ਸਹੀ ਆਉਂਦੀ ਉਨੀ ਦੇਰ ਵਧੀਆ ਨਹੀਂ ਹਨਾ, ਵੀਡੀਓ ਨਹੀਂ ਵਧੀਆ ਬਣਦੀ ਹੈਗੀ। ਅੱਜ ਦੀ ਜਿਹੜੀ ਵੀਡੀਓ ਹੈਗੀ ਉਹ ਆਪਣੀ ਹੈਗੀ ਹੈ ਗਰਮੀਆਂ ਦੇ ਸੂਟਾਂ ਦੇ ਉੱਪਰ, ਕਿਉਂਕਿ ਹੁਣ ਗਰਮੀਆਂ ਆ ਗਈਆਂ, ਆਪਾਂ ਨੂੰ ਕਾਟਨ ਚਾਹੀਦੀ ਹੈ। ਕਾਟਨ ਦੇ ਜਿਹੜੇ ਸੂਟਸ ਨੇ ਉਹਨਾਂ ਨੂੰ ਥੋੜਾ ਬਹੁਤ ਆਪਾਂ ਮੋਡੀਫਾਈ, ਆਪਾਂ ਕਹਿੰਦੇ ਵਰਕ ਨਾਲ ਜਾਂ ਲੇਸ ਨਾਲ ਕਿਵੇਂ ਵੀ ਆਪਾਂ ਉਹਨੂੰ ਬਣਾ ਲੈਂਦੇ ਆ, ਤੇ ਨਾ ਤਾਂ ਉਹ ਜ਼ਿਆਦਾ ਕਾਸਟ ਦੇ ਵਿੱਚ ਜਾਣ ਤੇ ਨਾ ਹੀ ਹਨਾ ਆਪਾਂ ਨੂੰ ਇਹ ਲੱਗੇ ਵੀ ਆਪਾਂ ਉਹਦੇ ਹੇਠ ਲਾਈਨਿੰਗ ਲਵਾਉਣੀ ਹੈ। ਲਾਈਨਿੰਗ ਲਵਾਉਣ ਵਾਲੇ ਜਿਹੜੇ ਕੱਪੜੇ ਨੇ ਉਹ ਸਾਰੇ ਗਰਮੀਆਂ ਦੇ ਵਿੱਚ ਜਿਹੜੇ ਉਹ ਔਖਾ ਕਰਦੇ ਨੇ। ਇਸ ਲਈ ਮੈਂ ਚਾਹੁੰਦੀ ਹਾਂ ਵੀ ਇਹ ਜਿਹੜੇ ਗਰਮੀਆਂ ਵਾਲੇ ਸੂਟ ਨੇ ਤੁਹਾਡੇ ਨਾਲ ਮੈਂ ਕੁਝ ਸ਼ੇਅਰ ਕਰ ਦਵਾਂ, ਵੀ ਉਵੇਂ ਦਾ ਤੁਹਾਨੂੰ ਇੱਕ ਮੈਂ ਆਈਡੀਆ ਹੀ ਦੱਸਣਾ ਵੀ ਐਵੇਂ ਦੀਆਂ ਚੀਜ਼ਾਂ ਵੀ ਆਪਾਂ ਜਿਹੜੀਆਂ ਨੇ ਉਹ ਰੈਡੀ ਕਰਵਾ ਦਿੰਦੇ ਆਂਗੇ। ਅੱਜ ਦੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਇਹ ਸਾਰੇ ਹੀ ਕਾਟਨ ਦੇ ਉੱਪਰ ਹੋਣਗੇ। ਜਿਵੇਂ ਇਹ ਚੀਜ਼ ਹੈਗੀ, ਇਹਨਾਂ ਦੇ ਉੱਪਰ ਕਿਸੇ ਦੇ ਉੱਪਰ ਹੈ ਜਿਹੜੀ ਆਪਾਂ ਨੂੰ ਉਹ ਲਾਈਨਿੰਗ ਦੀ ਲੋੜ ਨਹੀਂ, ਜਿਸ ਦੀ ਹੋਏਗੀ ਉਹ ਮੈਂ ਤੁਹਾਨੂੰ ਦੱਸ ਦਾਂਗੀ, ਉਹ ਆਪਣੀ ਚੋਇਸ ਹੋਏਗੀ ਹਨਾ। ਇਹ ਕਾਟਨ ਹੈ ਜੀ, ਬਿਲਕੁਲ ਸੌਫਟ ਕਾਟਨ ਹੈ, ਇਹਨਾਂ ਦਾ ਕਲਰ ਕਿਤੇ ਖਰਾਬ ਨਹੀਂ ਜਾਂਦਾ ਹੈਗਾ ਤੇ ਇਹਨਾਂ ਦੇ ਹੇਠ ਜਿਹੜੀ ਉਹ ਲਾਈਨਿੰਗ ਦੀ ਲੋੜ ਨਹੀਂ। ਜਦੋਂ ਹੁਣ ਮਈ ਜੂਨ ਆ ਜਾਏਗਾ ਨਾ, ਮਤਲਬ ਉਦੋਂ ਇਹ ਗਰਮੀ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਹੁਣੀ ਬਹੁਤ ਜ਼ਿਆਦਾ ਜਿਹੜੀ ਆ ਉਹ ਸਟਾਰਟ ਹੋ ਗਈ ਹੈ, ਬਟ ਉਦੋਂ ਤਾਂ ਬਿਲਕੁਲ ਵੀ ਆਪਾਂ ਲਾਈਨਿੰਗ ਵਾਲੇ ਜਿਹੜੇ ਸੂਟ ਨੇ ਉਹ ਨਹੀਂ ਪਾ ਸਕਦੇ। ਜਿਵੇਂ ਕੋਈ ਰੂਟੀਨ ਵੀਅਰ ਲਈ ਕੋਈ ਜੌਬ ਵਾਲੇ ਨੇ ਹਨਾ, ਉਹਨਾਂ ਨੂੰ ਤਾਂ ਰੋਜ਼ ਦੀ ਰੋਜ਼ ਹੈ ਜਿਹੜਾ ਉਹ ਐਵੇਂ ਦੇ ਹਨਾ ਪਤਲੇ ਸੂਟਾਂ ਦੀ ਜਿਹੜੀ ਆ ਉਹ ਲੋੜ ਪਏਗੀ। ਇਹਦਾ ਆਪਾਂ ਨੇ ਐਵੇਂ ਪੈਨਲ ਦੇ ਵਿੱਚ ਡਿਜ਼ਾਈਨ ਬਣਾਤਾ। ਸਾਰੇ ਅਲੱਗ-ਅਲੱਗ ਡਿਜ਼ਾਈਨ ਦਿਖਾਵਾਂਗੀ ਤੁਹਾਨੂੰ ਤਾਂ ਕਿ ਤੁਹਾਨੂੰ ਆਈਡੀਆ ਹੋਵੇ, ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਆਪਾਂ ਬਣਾ ਸਕਦੇ ਹਾਂ। ਇਹ ਕਲਰ ਹੈ ਜਿਹੜਾ ਔਰੇਂਜ ਕਲਰ ਹੈ, ਇਹਨੂੰ ਆਪਾਂ ਬਾਅਦ ਦੇ ਵਿੱਚ ਜਦੋਂ ਸਟਿਚ ਕਰਨਾ ਹੈ, ਠੀਕ ਹੈ, ਉਦੋਂ ਆਪਾਂ ਇਸ ਨੂੰ ਕਿਵੇਂ ਵੀ ਉਹ ਕਰ ਸਕਦੇ ਆ, ਫਰੋਜ਼ੀ ਕਲਰ ਨਾਲ, ਗ੍ਰੀਨ ਕਲਰ ਨਾਲ, ਇਹ ਆਪਣੀ ਚੋਇਸ ਹੈ ਵੀ ਆਪਾਂ ਉਸ ਨੂੰ ਕਿਸ ਕਲਰ ਨਾਲ। ਜਿਵੇਂ ਇਹ ਚੀਜ਼ ਦਾ ਦੁਪੱਟਾ ਮੈਂ ਹਨਾ ਇਹਦੇ ਨਾਲ ਗ੍ਰੀਨ ਦਾ ਕਰਵਾਇਆਗਾ, ਔਰੇਂਜ ਐਂਡ ਗ੍ਰੀਨ the contrast ਆਪਾਂ ਦੁਪੱਟਾ ਰੈਡੀ ਕਰਵਾਦਾ। ਇਹ ਦੁਪੱਟਾ ਮਲਮਲ ਹੈ, ਬਿਲਕੁਲ ਸੌਫਟ ਮਲਮਲ, ਇਹ ਚੁੱਭਦੀ ਵੀ ਹੈ ਨਹੀਂ। ਇਹ ਜਿਵੇਂ ਮਰਜ਼ੀ ਵੀਅਰ ਕਰੋ, ਗੁਰਦੁਆਰਾ ਸਾਹਿਬ ਜਾਣਾ ਹੈ ਜਾਂ ਕਿਤੇ ਵੀ, ਇਹ ਸਿਰ ਤੇ ਵੀ ਆਪਾਂ ਕਹਿ ਸਕਦੇ ਹਾਂ ਟਿਕਣ ਵਾਲਾ ਹੈ। ਜਿਵੇਂ ਆਪਣੇ ਸਿੱਖੀ ਧਰਮ ਦੇ ਵਿੱਚ ਆਪਾਂ ਜ਼ਿਆਦਾਤਰ ਹਨਾ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਉਦੋਂ ਆਪਾਂ ਨੂੰ ਖੁੱਲਾ ਦੁਪੱਟਾ ਤੇ ਜਿਹੜਾ ਆਪਾਂ ਸਿਰ ਦੇ ਉੱਪਰ ਟਿਕੇ ਉਹ ਦੁਪੱਟਾ ਆਪਾਂ ਨੂੰ ਹੈ ਜਿਹੜਾ ਉਹ ਚਾਹੀਦਾ ਹੁੰਦਾ ਗਾ। ਇਹ ਦੇਖ ਲਓ, ਇਹ ਡਿਜ਼ਾਈਨ ਹੋ ਗਿਆ ਇੱਕ ਆਪਣੇ ਕੋਲ। ਡਿਜ਼ਾਈਨ ਤੁਸੀਂ ਮੈਨੂੰ ਕੋਈ ਵੀ ਡਿਜ਼ਾਈਨ ਹੈ ਜਿਹੜਾ ਉਹ ਦੇ ਦੋਗੇ, ਉਹੀ ਡਿਜ਼ਾਈਨ ਹੈ ਜਿਹੜਾ ਉਹ ਰੈਡੀ ਹੋ ਜਾਏਗਾ। ਜਾਂ ਫਿਰ ਤੁਸੀਂ ਮੇਰੇ ਤੇ ਹਨਾ ਛੱਡ ਦਿਓ ਕੁਛ ਕੁ ਵੀ ਤੁਸੀਂ ਆਪਣੀ ਪਸੰਦ ਦਾ ਥੋੜਾ ਜਿਹਾ ਆਈਡੀਆ ਮੈਨੂੰ ਦੇ ਦਿਓ ਵੀ ਕਿਵੇਂ ਦਾ ਜਿਹੜਾ ਸੂਟ ਹੈ। ਇਹ ਵੀ ਕਾਟਨ ਦਾ ਸੂਟ ਹੈ ਜੀ ਆਪਣੇ ਕੋਲ।
ਇਹਦੇ ਹੇਠ ਵੀ ਜਿਹੜੀ ਆ ਉਹ ਲਾਈਨਿੰਗ ਦੀ ਨੀਡ ਨਹੀਂ ਹੈਗੀ। ਇਹ ਦੇਖੋ, ਇਹ ਵਾਲਾ ਡਿਜ਼ਾਈਨ ਹੈ, ਸਿੰਗਲ ਟਾਂਕੇ ਦਾ ਕੰਮ ਹੈ ਤੇ ਜਿਹੜਾ ਕੱਪੜਾ ਉਹ ਬਿਲਕੁਲ ਪਤਲਾ ਤੇ ਨਾ ਇਹਦੇ ਹੇਠਾਂ ਜਿਹੜੀ ਉਹ ਲਾਈਨਿੰਗ ਦੀ ਨੀਡ ਹੈ। ਸੀ ਥਰੂ ਨਹੀਂ ਹੈਗਾ ਵੀ ਬਿਲਕੁਲ ਤੁਹਾਨੂੰ ਕੁਛ ਹੈ ਨਾ ਐਵੇਂ ਆਪਾਂ ਕਹੀਏ ਸਕਿਨ ਕੋਈ ਦਿਖੇਗੀ, ਬਿਲਕੁਲ ਵੀ ਨਹੀਂ ਦਿਖੇਗੀ ਇਹਦੇ ਹੇਠ। ਇਹ ਡਿਜ਼ਾਈਨ ਹੈ, ਤੁਸੀਂ ਆਪਣੇ ਅਕੋਰਡਿੰਗ ਵੀ ਦੇ ਸਕਦੇ ਹੋ। ਮੈਂ ਇਹਨੂੰ ਥੋੜਾ ਜਿਹਾ ਜਿਹੜਾ ਉਹ ਐਵੇਂ ਚੇਂਜ ਕਰਤਾ, ਥੋੜਾ ਇਹ ਗਲੇ ਦੇ ਉੱਪਰ ਆ ਜਾਏਗਾ ਤੇ ਬਾਜੂ ਦੇ ਉੱਪਰ ਹੈ ਜਿਹੜਾ ਉਹ ਛੋਟੇ ਫਲਾਰ ਨੇ ਇਹਦੇ, ਉਹੀ ਜੋ ਉੱਪਰ ਬਣਿਆ ਨਾ ਉਹੀ ਫਲਾਰ ਆਪਾਂ ਨੇ ਜਿਹੜਾ ਇੱਥੇ ਪਾਤਾ। ਇਸ ਚੀਜ਼ ਨੂੰ ਵੀ ਜਦੋਂ ਇਹਨੂੰ ਆਪਾਂ ਹਨਾ ਤਿਆਰ ਕਰਵਾਉਣਾ, ਇਹਨੂੰ ਯੈਲੋ ਦੇ ਕੰਟਰਾਸਟ ਨਾਲ ਕਰਵਾਵਾਂਗੇ ਤਾਂ ਇਹ ਬਹੁਤ ਅੱਛਾ ਬਣੇਗਾ। ਇਹਦਾ ਦੁਪੱਟਾ ਵੀ ਮੈਂ ਯੈਲੋ ਦੇ ਕੰਟਰਾਸਟ 'ਚ ਹੀ ਰੱਖਿਆ ਹੈਗਾ। ਇਹ ਦੇਖੋ, ਇਹ ਇਸ ਦਾ ਦੁਪੱਟਾ, ਕਿਉਂਕਿ ਜਦੋਂ ਆਪਾਂ ਯੈਲੋ ਦੀ ਇਹਨੂੰ ਫਿਨਿਸ਼ਿੰਗ ਦੇਣੀ ਹੈ ਤਾਂ ਨਾਲ ਫਿਰ ਦੁਪੱਟੇ ਦਾ ਕੰਟਰਾਸਟ ਵੀ ਆਪਾਂ ਨੂੰ ਉਵੇਂ ਦਾ ਦੇਣਾ ਪੈਣਾ। ਇਹ ਚੀਜ਼ ਹੈ ਜਿਹੜੀ ਨਾ, ਇਹ ਦੁਪੱਟਾ ਥੋੜਾ ਗੋਲਡਨ ਲਾਈਨਸ ਦੇ ਵਿੱਚ ਹੈਗਾ। ਇਹ ਵੀ ਬਿਲਕੁਲ ਹੀ ਆਪਾਂ ਕਹਿ ਸਕਦੇ ਹਾਂ ਕਾਟਨ ਟਾਈਪ ਆ ਜਾਂਦਾਗਾ। ਇਹ ਵੀ ਬਿਲਕੁਲ ਵੀਅਰ ਆਪਾਂ ਸਿਰ ਤੇ ਟਿਕਣ ਵਾਲਾ ਤੇ ਨਾ ਹੀ ਇਹ ਚੁੱਭਣ ਵਾਲੇ ਨੇ, ਬਹੁਤ ਸੌਫਟ ਦੁਪੱਟੇ ਨੇ। ਇਹਨਾਂ ਦੇ ਉੱਪਰ ਹਰ ਇੱਕ ਕਲਰ ਆ ਜਾਂਦਾ। ਇਹ ਦੇਖੋ, ਇਹਨੂੰ ਆਪਾਂ ਡਿਜ਼ਾਈਨਿੰਗ ਆ ਉਹ ਕਿਵੇਂ ਵੀ ਕਰਵਾ ਸਕਦੇ ਆ। ਇਹਦੇ ਵਿੱਚ ਕੋਈ ਹੋਰ ਡਿਜ਼ਾਈਨਿੰਗ ਪਵਾਉਣੀ ਹੈ ਹਨਾ, ਕਿਉਂਕਿ ਮੈਂ ਸਾਰਿਆਂ ਦੀ ਅਲੱਗ-ਅਲੱਗ ਕਰਵਾਈ ਹੈ। ਸੌਰੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਮੇਰੀ ਤਬੀਅਤ ਹੈ ਜਿਹੜੀ ਉਹ ਸਹੀ ਨਹੀਂ ਹੈਗੀ। ਮੈਂ ਜਦੋਂ ਵੀ ਜ਼ਿਆਦਾ ਬੋਲਦੀ ਹਾਂ ਨਾ ਤਾਂ ਫਿਰ ਮੈਨੂੰ ਖਾਂਸੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਇੱਕ ਆਪਣੇ ਕੋਲ ਇਹ ਸੂਟ ਨੇਗੇ, ਇਹ ਲੀਲਨ ਕਾਟਨ ਹੈ ਜੀ, ਇਹ ਪ੍ਰਿੰਟਡ ਨੇਗੇ। ਇਹਦੇ ਹੇਠ ਜੇ ਤੁਸੀਂ ਚਾਹੋ ਤਾਂ ਵੈਲ ਬਿਲਕੁਲ ਪਤਲੀ ਵਿਮਲ ਦੀ ਵੈਲ ਦੀ ਜਿਹੜੀ ਆ ਉਹ ਲਾਈਨਿੰਗ ਹੈ ਜਿਹੜੀ ਉਹ ਲਗਵਾ ਸਕਦੇ ਹੋ, ਨਹੀਂ ਤਾਂ ਲੋੜ ਨਹੀਂ ਹੈ। ਬਟ ਮੈਨੂੰ ਇਹ ਹੁੰਦਾ ਵੀ ਇਹਨਾਂ ਸੂਟਾਂ ਦੀ ਜਿਹੜੀ ਹੈ ਫਿਨਿਸ਼ਿੰਗ ਉਹ ਜ਼ਿਆਦਾ ਆਉਂਦੀ ਹੈ ਉਹਦੇ ਵਿੱਚ ਲਾਈਨਿੰਗ ਨਾਲ। ਇੱਕ ਆਪਣੇ ਕੋਲ ਇਹ ਕਲਰ ਹੈਗਾ, ਇੱਕ ਆਪਣੇ ਕੋਲ ਇਹ ਹੈ। ਇਹਨੂੰ ਜਿਵੇਂ ਇਹਦੇ ਵੀ ਆਪਾਂ ਉਵੇਂ ਨਾ ਵਰਕ ਕਰਵਾ ਸਕਦੇ ਹਾਂ। ਸੌਰੀ, ਇਹਨਾਂ ਦੇ ਦੁਪੱਟੇ ਨੇ ਜਿਹੜੇ ਉਹ ਡਾਈ ਹੋਣ ਲਈ ਗਏ ਨੇ। ਇਹ ਆਪਾਂ ਜਿਹੜਾ ਉਹ ਬਾਟਮ ਦੇ ਉੱਪਰ ਵਰਕ ਹੈ ਉਹ ਕਰਵਾਤਾ। ਇਹ ਸ਼ਰਟ ਹੈ, ਇਸ ਦਾ ਵਰਕ ਵੀ ਤੁਸੀਂ ਆਪਣੀ ਪਸੰਦ ਦਾ ਮੈਨੂੰ ਦੱਸ ਸਕਦੇ ਹੋ ਵੀ ਕਿਵੇਂ ਦਾ ਕਰਵਾਉਣਾ, ਨਹੀਂ ਤਾਂ ਫਿਰ ਜਿਵੇਂ ਦਾ ਮਤਲਬ ਮੈਨੂੰ ਅੱਛਾ ਲੱਗਦਾ ਮੈਂ ਉਹ ਕਰਵਾ ਦਿੰਦੀ ਹਾਂ। ਇਹਨਾਂ ਦੇ ਨਾਲ ਦੁਪੱਟੇ ਨੇ ਜਿਹੜੇ ਉਹ ਡਾਈ ਹੋਣ ਗਏ ਹੋਏ ਨੇ। ਉਸ ਤੋਂ ਬਾਅਦ ਜਿਹੜਾ ਪਹਿਲਾਂ ਆਪਾਂ ਡਿਜ਼ਾਈਨ ਦਿਖਾਇਆ ਉਹਦੇ ਵਿੱਚ ਹੀ ਕਲਰ ਹੋਰ ਹੈ ਇੱਕ।
ਆ ਦੇਖੋ, ਹਰ ਕਲਰ ਦੇ ਉੱਪਰ ਹੀ ਇਹ ਕਲਰ ਆਪਣੇ ਲਗਾਏ ਨੇ ਜਿਹੜੇ ਸੋਹਣੇ ਲੱਗਦੇ ਆ। ਉਹਦੇ ਉੱਪਰ ਜਿਵੇਂ ਯੈਲੋ ਕਲਰ ਜ਼ਿਆਦਾ ਹਨਾ ਉੱਠ ਰਿਹਾ ਹੈਗਾ, ਇਹਦੇ ਉੱਪਰ ਇਹ ਪੀਚ ਕਲਰ ਜ਼ਿਆਦਾ ਉੱਠ ਰਿਹਾ। ਇਹਦਾ ਵੀ ਦੁਪੱਟਾ ਜਿਹੜਾ ਉਹ ਆਪਣੀ ਚੋਇਸ ਦਾ ਹੋ ਜਾਏਗਾ ਵੀ ਕਿਵੇਂ ਵੀ ਤੁਸੀਂ ਉਹਨੂੰ ਕੰਪਿਊਟਰਾਈਜ਼ ਕਰਵਾਉਣਾ ਜਾਂ ਕੁਝ ਵੀ ਉਹਦੇ ਵਿੱਚ ਨੇ ਜਿਹੜੇ ਉਹ ਡਿਜ਼ਾਈਨ ਨੇ ਜਿਹੜੇ ਉਹ ਪਵਾਉਣੇ ਨੇ। ਇਹ ਵੀ ਕਾਟਨ ਹੈ, ਪਿਓਰ ਕਾਟਨ ਹੈ ਜੀ। ਇੱਕ ਸੂਟ ਆਪਣੇ ਕੋਲ ਇਹ ਹੈ ਜੀ, ਇਹ ਵੀ ਵਰਕ ਹੋਇਆ। ਇਹਨੂੰ ਆਪਾਂ ਲੀਲਨ ਕਾਟਨ ਵੀ ਕਹਿ ਦਿੰਦੇ ਆ ਹਨਾ, ਥੋੜੀ ਜ਼ਿਆਦਾ ਸੌਫਟ ਹੁੰਦੀ ਹੈ ਇਹ। ਇਹ ਦੇਖੋ ਜੀ, ਇਹ ਇਸ ਦਾ ਡਿਜ਼ਾਈਨ ਹੈ। ਇਹ ਜ਼ਿਆਦਾ ਹੈਵੀ ਹੈ, ਜਿੰਨਾ ਆਪਣਾ ਵਰਕ ਵਧੀ ਜਾਏਗਾ ਉਨੇ ਹੀ ਉਹਦੀ ਹਨਾ ਬਾਜੂ ਤੇ ਵਰਕ ਹੈ ਤੇ ਸੇਮ ਹੀ ਬਾਟਮ ਤੇ ਵਰਕ ਹੈ, ਕਿਉਂਕਿ ਇੰਨਾ ਜਿਹੜਾ ਵਰਕ ਹੋ ਜਾਂਦਾ ਤੇ ਫਿਰ ਉਹਦੀ ਕਾਸਟ ਹੈ ਜਿਹੜੀ ਉਹ ਵੱਧ ਜਾਂਦੀ ਹੈ। ਆਹ ਦੇਖੋ, ਬਾਟਮ ਤੇ ਬਾਜੂ ਦੇ ਉੱਪਰ ਜਿਹੜਾ ਉਹ ਸੇਮ ਹੈ ਜੀ। ਇਸ ਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਹੈਗੇ ਆ। ਜੇ ਤੁਸੀਂ ਚਾਹੋਗੇ ਤਾਂ ਮੈਂ ਤੁਹਾਨੂੰ ਜਿਹੜੀ ਉਹ ਉਹਨਾਂ ਦੀ ਪਿਕ ਭੇਜ ਦਾਂਗੀ, ਪਰ ਇਹਦੇ ਵਿੱਚ ਮੇਬੀ ਸਾਰੇ ਡਾਰਕ ਕਲਰ ਹੀ ਹੈਗੇ। ਇਹਦੇ ਨਾਲ ਜੀ ਆਪਾਂ ਮੈਂ ਤੁਹਾਨੂੰ ਦਿਖਾ ਰਹੀ ਸੀ, ਉਹ ਦੋ ਆਪਾਂ ਕਾਟਨ ਬੇਸ ਤੇ ਬਣਾਏ ਨੇ। ਇਹ ਜਿਹੜਾ ਮਸਲੀਨ ਆਈ ਹੈ ਉਹਦਾ ਦੁਪੱਟਾ ਬਣਾਇਆ। ਇਹ ਥੋੜਾ ਆਪਾਂ ਹਨਾ ਲਾਈਟ ਡਾਰਕ ਦਾ ਕੰਟਰਾਸਟ ਬਣਾਤਾ, ਨਾਲ ਹੈ ਜਿਹੜਾ ਉਹ ਐਵੇਂ ਦੀ ਹੈ ਜਿਹੜੀ ਉਹ ਡਿਜ਼ਾਈਨਿੰਗ ਪਵਾਤੀ। ਡਿਜ਼ਾਈਨਿੰਗ ਆਪਾਂ ਹਰ ਤਰ੍ਹਾਂ ਦੀ ਕਰਵਾ ਸਕਦੇ ਹਾਂ, ਕਿਉਂਕਿ ਗਰਮੀਆਂ ਦੇ ਹਨਾ ਮੈਨੂੰ ਜ਼ਿਆਦਾਤਰ ਮਤਲਬ ਇਹ ਸੀਗਾ ਵੀ ਸਾਰੇ ਦੁਪੱਟੇ ਨੇ ਜਿਹੜੇ ਉਹ ਸਿਰ ਤੇ ਟਿਕਣ ਵਾਲੇ ਜਾਂ ਮਤਲਬ ਸੌਫਟ ਹੋਣ, ਕਿਉਂਕਿ ਔਰਗੈਂਜਾ ਜਿਹੜਾ ਗਰਮੀ 'ਚ ਥੋੜਾ ਜਿਹਾ ਉਹ ਆਪਾਂ ਨੂੰ ਜ਼ਿਆਦਾ ਗਰਮੀ ਦੇ ਵਿੱਚ ਤੰਗ ਕਰਦਾ ਰੂਟੀਨ ਵੀਅਰ ਵਾਲਿਆਂ ਨੂੰ ਹਨਾ। ਆਪਾਂ ਜਿਹੜੇ ਥੋੜਾ ਫੰਕਸ਼ਨਲ ਲਈ ਪਾਉਂਦੇ ਆ ਉਹ ਤਾਂ ਠੀਕ ਆ, ਬਟ ਇਹ ਚੀਜ਼ਾਂ ਜਿਨ੍ਹਾਂ ਨੇ ਰੂਟੀਨ ਆਮ ਘਰ ਪਾਣੇ ਨੇ ਜਾਂ ਕੋਈ ਗੁਰਦੁਆਰਾ ਸਾਹਿਬ ਲਈ ਜਾਂ ਕਿਸੇ ਜੌਬ ਵਾਲਿਆਂ ਨੂੰ ਚਾਹੀਦੇ ਨੇ, ਉਹ ਫਿਰ ਐਵੇਂ ਦੇ ਸੌਫਟ ਚਾਹੀਦੇ ਨੇ। ਇੱਕ ਮੈਂ ਤੁਹਾਡੇ ਨਾਲ ਥੋੜਾ ਜਿਹਾ ਇਹ ਸ਼ੇਅਰ ਕਰਨਾ ਸੀਗਾ। ਇਹ ਹੈ ਜੀ ਕਰੇਪ ਦੇ ਉੱਪਰ, ਇਹ ਆਪਾਂ ਐਵੇਂ ਵਰਕ ਕੀਤਾ। ਇਹ ਤੁਹਾਡੀ ਚੋਇਸ ਹੈ ਵੀ ਇਹਦੇ ਨਾਲ ਆਪਾਂ ਹਨਾ ਆਲ ਓਵਰ ਸੂਟ ਤੇ ਵੀ ਹੋ ਜਾਏਗਾ। ਇਹ ਕੰਟਰਾਸਟ ਚਾਹੀਦਾ, ਇਸ ਕਲਰ ਦੀ ਬਾਟਮ, ਇਸ ਕਲਰ ਦੀ ਬਾਟਮ ਜਾਂ ਆਫ ਵਾਈਟ ਬਾਟਮ ਨਾਲ ਵੀ ਇਹ ਅੱਛਾ ਲੱਗੇਗਾ। ਇਹ ਆਪਾਂ ਐਵੇਂ ਹਨਾ ਡਿਜ਼ਾਈਨ ਹੈ ਜਿਹੜਾ ਗਲੇ ਦਾ ਬਣਾਇਆ ਤੇ ਇਸ ਤਰ੍ਹਾਂ ਆਪਾਂ ਇਸ ਦੀਆਂ ਬਾਜੂ ਬਣਾਈਆਂ ਨੇ ਜੀ। ਇਹ ਬਾਜੂ ਇਸ ਤਰ੍ਹਾਂ ਬਣੇਗੀ, ਠੀਕ ਹੈ। ਕੱਟ ਪਾ ਕੇ ਆਪਾਂ ਪੂਰਾ ਇਹਨੂੰ ਕਾਲਰ ਲਗਾ ਕੇ ਹਨਾ, ਤੇ ਨਾਲ ਹੀ ਇਸ ਨੂੰ ਆਪਾਂ ਐਵੇਂ ਜਿਹੜੀ ਹੈ ਲੇਸ ਦੀ ਜਿਹੜੀ ਉਹ ਫਿਨਿਸ਼ਿੰਗ ਦੇਤੀ ਹੈ।
ਕਿਉਂਕਿ ਜੋ ਕਲਰ ਇਹਦੇ ਵਿੱਚ ਨੇ ਉਸ ਦੇ ਨਾਲ ਹਨਾ ਆਪਾਂ ਮੈਚ ਕਰਦਾ ਥੋੜਾ ਆਪਾਂ ਉਹਨੂੰ ਫਿਨਿਸ਼ਿੰਗ ਦੇਤੀ ਹੈ। ਤੇ ਨਾਲ ਇਸ ਦੇ ਆਪਾਂ ਹਨਾ ਟਰਾਊਜ਼ਰ ਜਾਂ ਆਪਾਂ ਕਹਿ ਸਕਦੇ ਹਾਂ ਪੈਂਟ ਪਲਾਜ਼ੋ ਰੱਖਿਆ ਹੈਗਾ ਆਫ ਵਾਈਟ, ਤੇ ਆਫ ਵਾਈਟ ਹੀ ਇਹਦੇ ਨਾਲ ਦੁਪੱਟਾ ਰੱਖਿਆ। ਦੁਪੱਟੇ ਦੀ ਹਾਲਾਂਕਿ ਫਿਨਿਸ਼ਿੰਗ ਹੋਣੀ ਆ ਹਲੇ ਹਨਾ, ਡਬਲ ਡਾਈ ਦੁਪੱਟਾ ਹੋਣਾ। ਮੈਂ ਸੋਚਿਆ ਤੁਹਾਡੇ ਨਾਲ ਮੈਂ ਹਨਾ ਇਸ ਚੀਜ਼ ਨੂੰ ਸ਼ੇਅਰ ਕਰ ਲਵਾਂ ਵੀ ਇਸ ਤਰ੍ਹਾਂ ਦੇ ਵੀ ਜਿਹੜੇ ਨੇ ਆਪਣੇ ਕੋਲ। ਇਹ ਮੈਂ ਤੁਹਾਨੂੰ ਇੱਕ ਤਾਂ ਵਰਕ ਦਾ ਡਿਜ਼ਾਈਨ ਦਿਖਾਣਾ ਸੀ, ਇੱਕ ਥੋੜਾ ਜਿਹਾ ਮੈਨੂੰ ਇਹ ਸੀ ਤੁਹਾਨੂੰ ਸਟਿਚਿੰਗ ਦਾ ਵੀ ਪਤਾ ਲੱਗ ਜਾਂਦਾ ਹੈ। ਸਟਿਚਿੰਗ ਦੀ ਫਿਨਿਸ਼ਿੰਗ ਹੈ ਜਿਹੜੀ ਆਪਾਂ ਨੂੰ ਦੇਖਣ ਸਾਰ ਹੀ ਪਤਾ ਲੱਗ ਜਾਂਦੀ ਹੈ ਹਨਾ ਵੀ ਕਿਵੇਂ ਦੀ ਹੈ, ਤੁਸੀਂ ਦੇਖ ਸਕਦੇ ਹੋ। ਗਰਮੀਆਂ ਦੇ ਸੂਟ ਆਪਣੇ ਕੋਲ ਹੋਰ ਬਹੁਤ ਨੇ, ਆਪਣੇ ਕੋਲ ਪਲੇਨ ਲੀਲਨ ਵੀ ਹੈਗੀ ਆ, ਉਹਦੇ ਵਿੱਚ ਵੀ ਲਾਈਟ ਕਲਰ ਡਾਰਕ ਕਲਰ ਵੀ ਹੈਗੇ ਨੇ। ਵੀ ਜੇ ਤੁਹਾਨੂੰ ਹਨਾ ਲੀਲਨ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਮੱਚ ਬੈਟਰ, ਬਟ ਉਹਦੇ ਹੇਠ ਮੈਂ ਪ੍ਰੈਫਰ ਕਰਾਂਗੀ ਵੀ ਤੁਸੀਂ ਬਿਲਕੁਲ ਪਤਲੀ ਜਿਹੜੀ ਮਿਮਲ ਦੀ ਲਾਈਨਿੰਗ ਹੈ ਉਹ ਜ਼ਰੂਰ ਲਗਵਾਇਓ। ਜਿਵੇਂ ਜਿਹੜੇ ਆਪਾਂ ਕਹਿ ਸਕਦੇ ਆ ਰੂਟੀਨ ਵੀਅਰ ਕੋਈ ਜੌਬ ਤੇ ਜਾ ਰਹੇ ਨੇ ਉਹਨਾਂ ਲਈ ਉਹ ਮੱਚ ਬੈਟਰ ਹੈ ਨਾ, ਉਸ ਚੀਜ਼ ਨਾਲ ਉਸਦੀ ਫਿਨਿਸ਼ਿੰਗ ਹੈ ਜਿਹੜੀ ਉਹ ਜ਼ਿਆਦਾ ਵਧੀਆ ਆਉਂਦੀ ਹੈ। ਉਹਨਾਂ ਦੇ ਉੱਪਰ ਵਰਕ ਵੀ ਓਨਾ ਹੀ ਸੋਲਿਡ, ਓਨਾ ਹੀ ਵਧੀਆ ਹੋਏਗਾ ਜਿੰਨਾ ਕਿ ਇਹਨਾਂ ਸੂਟਾਂ ਤੇ ਹੋਇਆ। ਹਾਲਾਂਕਿ ਕਾਟਨ ਹੈ ਜਿਹੜੀ ਬਿਲਕੁਲ ਸੌਫਟ ਹੈ, ਵਰਕ ਦੀ ਫਿਨਿਸ਼ਿੰਗ ਇਸ ਦੇ ਉੱਪਰ ਵੀ ਓਨੀ ਹੀ ਆਈ ਹੈ। ਵਰਕ ਪੱਖੋਂ ਤੁਹਾਨੂੰ ਕੋਈ ਉਹ ਨਹੀਂ ਹੋਏਗਾ। ਜੇ ਮੈਂ ਤੁਹਾਨੂੰ ਹਨਾ ਕਿਸੇ ਵੀ ਸੂਟ ਦੀ ਹੈ ਜਿਹੜੀ ਉਹ ਜ਼ੂਮ ਕਰਕੇ ਥੋੜਾ ਦਿਖਾਵਾਂ ਨਾ, ਦੇਖੋ ਫਿਨਿਸ਼ਿੰਗ ਦੇਖੋ ਤੁਸੀਂ ਵਰਕ ਦੀ, ਕਿਤੇ ਵੀ ਤੁਹਾਨੂੰ ਇਹ ਨਹੀਂ ਮਿਲੇਗਾ, ਬਿਲਕੁਲ ਐਨ ਕੇਰਾ ਕੰਮ ਬਹੁਤ ਜ਼ਿਆਦਾ ਮਤਲਬ ਸਾਫ਼ ਤੇ ਗਠਿਆ ਪਿਆ ਕੰਮ ਹੈਗਾ ਇਹ ਹੋਇਆ ਹੋਇਆਗਾ। ਵਰਕ ਪੱਖੋਂ ਤੁਹਾਨੂੰ ਕੋਈ ਉਹ ਨਹੀਂ ਆਪਾਂ ਕਹਿ ਸਕਦੇ ਕੰਪਲੇਨ ਨਹੀਂ ਆਏਗੀ। ਅੱਜ ਮੈਨੂੰ ਇਹੀ ਸੀ ਵੀ ਤੁਹਾਨੂੰ ਨਾ ਮੈਂ ਗਰਮੀਆਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਤੋਹਫੇ ਵੀ ਇਹ ਸੂਟ ਦਿਖਾਵਾਂ ਤੇ ਤੁਹਾਨੂੰ ਪਤਾ ਲੱਗੇ ਵੀ ਆਪਾਂ ਹਨਾ ਐਵੇਂ ਦਾ ਕੰਮ ਵੀ ਆ ਜਿਹੜਾ ਉਹ ਕਰਦੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਮੇਰੀ ਕਿਵੇਂ ਲੱਗੀ ਹੈ ਪਲੀਜ਼ ਮੈਨੂੰ ਜ਼ਰੂਰ ਦੱਸਿਓ, ਤੇ ਤੁਹਾਨੂੰ ਕੋਈ ਵੀ ਸੂਟ ਜਾਂ ਕੋਈ ਵੀ ਵਰਕ ਬਾਰੇ ਕੋਈ ਵੀ ਤੁਹਾਡਾ ਕੁਐਸਚਨ ਹੋਇਆ ਮੈਨੂੰ WhatsApp ਦੇ ਉੱਪਰ ਤੁਸੀਂ ਜਿਹੜਾ ਉਹ ਮੈਸੇਜ ਕਰ ਦਿਓ, ਮੈਂ ਰਿਪਲਾਈ ਉਸ ਦਾ ਜ਼ਰੂਰ ਕਰਾਂਗੀ, ਵੇਟ ਕਰਿਓ ਬਟ ਠੀਕ ਹੈ ਨਾ। ਤੇ ਕੋਈ ਕੱਪੜੇ ਬਾਰੇ ਪੁੱਛਣਾ ਹੋਇਆ, ਵਰਕ ਬਾਰੇ ਪੁੱਛਣਾ ਹੋਇਆ, ਦੁਪੱਟਿਆਂ ਬਾਰੇ ਪੁੱਛਣਾ ਹੋਇਆ, ਕੁਝ ਵੀ ਤੁਸੀਂ ਮੈਨੂੰ ਜਿਹੜਾ ਉਹ ਪੁੱਛਣਾ ਉਹ ਮੈਨੂੰ ਪੁੱਛ ਸਕਦੇ ਹੋ। Thank you so ਮੱਚ ਅੱਜ ਦੀ ਵੀਡੀਓ ਦੇਖਣ ਲਈ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੁਸੀਂ ਉਸ ਦੀ ਮੈਨੂੰ ਇਹ ਜਿਹੜਾ ਉਹ DM ਕਰ ਸਕਦੇ ਹੋ। Thank you.